দর্শক ਤੁਹਾਨੂੰ ਪਤਾ ਹੈ ਕਿ ਹਲਕਾ ਪਲਾਥ ਦੇ ਵਿੱਚ ਆਈ ਦੇਣੀਆਂ ਜਿਹੜੀਆਂ ਲੁੱਟਾਂ ਖੋਹਾਂ ਤੇ ਜਿਹੜੀਆਂ ਵਾਰਦਾਤਾਂ ਇੱਕ ਠੱਗੀ ਦੀ ਜਿਹੜੀ ਵਾਰਦਾਤ ਸਾਡੇ ਸਾਹਮਣੇ ਨਜ਼ਰ ਆਈ ਹੈ ਸਰਦਾਰ ਜਗਿੰਦਰ ਸਿੰਘ ਜੀ ਸਨ ਸਰਦਾਰ ਭਗਤ ਸਿੰਘ ਜੀ ਉਹਨਾਂ ਦੇ ਨਾਲ ਇੱਕ ਠੱਗੀ ਦਾ ਮਾਮਲਾ ਜਿਹੜਾ ਸਾਹਮਣੇ ਨਜ਼ਰ ਆਇਆ ਸਾਰੀ ਗੱਲਬਾਤ ਆਪਾਂ ਸਰਦਾਰ ਜਗਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਾਂਗੇ ਸਰਦਾਰ ਜਗਿੰਦਰ ਸਿੰਘ ਜੀ ਕੀ ਕਿਤਾ ਠੱਗੀ ਦਾ ਜਿਹੜਾ ਮਾਮਲਾ ਤੁਹਾਡੇ ਨਾਲ ਆਇਆ ਹੋਇਆ ਤੇ ਕੀ ਸਾਰੀ ਗੱਲਬਾਤ ਥੋੜੀ ਸਾਂਝੀ ਕਰੋ ਜੀ ਦੇਖੋ ਜੀ ਕੋਈ ਸਵਾ 10 ਵਜ ਦੀ ਗੱਲ ਹੈ ਮੈਂ ਖੇਤਾਂ ਚ ਘਾਰ ਗਿਆ ਸੀ ਤੇ ਮੈਂ ਜਦ ਘਾਰ ਗਿਆ ਤੇ ਮੇਰੀ ਘਰ ਦੇ ਨੂੰ ਫੋਨ ਆਇਆ ਉਹ ਫੋਨ ਦੇ ਵਿੱਚ ਰੋਈ ਬਹੁਤ ਜ਼ਿਆਦਾ ਰੋ ਰਹੀ ਸੀ ਤੇ ਮੈਂ ਵੀ ਭੱਬਕ ਹੋ ਗਿਆ ਤੇ ਉਹ ਕਹਿੰਦੀ ਵੀ ਮੈਂ ਕਿਹਾ ਗੱਲ ਕੀ ਮੈਨੂੰ ਗੱਲ ਦੱਸੋ ਕਹਿੰਦੀ ਨਿੱਕੇ ਕਾਕੇ ਦਾ ਨਾ ਕੈਨੇਡਾ ਚ ਉਧਰ ਥੱਲੇ ਗੋਰਾ ਆਣ ਕੇ ਤੇ ਕਮਾਚੇ ਦਾਖਲ ਕਿੰਨੀ ਦੀ ਗੱਲ ਹੈ ਇਹ 13 ਤਰੀਕ ਦੀ ਗੱਲ ਹੈ ਜੀ 13 ਤਰੀਕ ਸਵੇਰ ਦੀ ਕਿ ਸ਼ਾਮ ਦੀ ਸਵੇਰ ਦੇ ਆਪਣੇ ਇੰਡੀਆ ਦਾ 7:30 7:30 ਵਜੇ ਹੀ ਤੇ ਉੱਥੇ ਸੀ ਰਾਤ अच्छा केड़े मुल्क बेटा सी ਤੁਹਾਡਾ ਕੈਨੇਡਾ ਚ ਕੈਨੇਡਾ ਚ ਕੈਲਗਰੀ ਚ ਰਹਿੰਦਾ ਅੱਛਾ ਠੀਕ ਤੁਹਾਨੂੰ ਕਿੱਥੋਂ ਫੋਨ ਆਇਆ ਸਾਨੂੰ ਉਹ ਨੰਬਰ ਕੋਈ ਮੈਂ ਜਿਹਾ ਉਹਨੇ ਮੈਨੂੰ ਦੱਸਿਆ ਵੀ ਤੁਹਾਡਾ ਬੇਟਾ ਕੋਲ ਗੱਡੀ ਵੱਜ ਗਈ ਹੈ ਉੱਥੇ ਕੈਨੇਡੀਅਨ ਗੋਰਾ ਥੱਲੇ ਆ ਗਿਆ ਉਹ ਸੀਰੀਅਸੇ ਕੋਮਾ ਚ ਤੇ ਤੁਹਾਡਾ ਬੇਟਾ ਵੀ ਹਸਪੀਟਲ ਚ ਦਾਖਲ ਹੈ ਨੰਬਰ ਫੋਨ ਤੁਹਾਨੂੰ ਤੁਹਾਡੀ ਵਾਸ਼ ਨੂੰ ਆਇਆ ਸੀ ਹਾਂਜੀ ਮੈਂ ਉਹ ਤੋਂ ਕਿਹਾ ਤਾ ਮਦਦ ਕਿ ਕਿਹੜਾ ਮਾਰਨ ਆਇਆ ਤੇ ਫਿਰ ਘਰ ਗਿਆ ਤੇ ਮੇਰੇ ਜਾਂਦੇ ਨੂੰ ਬਹੁਤ ਜਿਆਦਾ ਰੋ ਰਹੀ ਤੇ ਮੈਂ ਵੀ ਵੇਖ ਕੇ ਮੇਰਾ ਵੀ ਮਨ ਭਰ ਗਿਆ ਫੇਰ ਉਹਨਾਂ ਦੱਸਿਆ ਵੀ ਆਪਣੇ ਨਿੱਕੇ بیٹے ਦਾ ਕੈਨੇਡਾ ਚੋਂ ਉਹਦੇ ਥੱਲੇ ਕੋਰਾ ਆਣ ਕੇ ਤੇ ਉਹਦੇ ਥੱਲੇ ਆ ਗਿਆ ਮੈਂ ਤੁਹਾਡੀ ਗੱਲ ਹੋਈ ਸੀ ਉਹ ਬਸ ਉਸ ਬੰਦੇ ਦੇ ਨਾਲ ਜਿੰਨੇ ਫੋਨ ਕੀਤਾ ਤਾਂ ਹਾਂਜੀ ਗੱਲਬਾਤ ਸਵੇਰੇ 7:30 ਵਜੇ ਤੋਂ ਲੈ ਕੇ ਸਵਾ 6 ਵਜੇ ਤੱਕ ਉਹਦੀ ਆਨਲਾਈਨ ਹੀ ਰਿਹਾ ਮੈਨੂੰ ਨੇ ਕਿਹਾ ਤੂੰ ਫੋਨ ਨਹੀਂ ਕੱਟਣਾ ਜੇ ਫੋਨ ਕੱਟਿਆ ਤੇਰਾ ਮੁੰਡਾ ਅਮਰਜੈਂਸੀ ਪੁਲਸ ਦੇ ਸਟੱਡੀ ਵਿੱਚ ਰਹਿੰਦਾ ਇਹਨੂੰ ਕੱਟੀ ਨਾ ਤੇ ਇਹਦਾ ਫੋਨ ਤੇ ਜੋ ਡਾਕੂਮੈਂਟ ਸਾਰੇ ਪੁਲਸ ਦੇ ਅੰਦਰ ਦਾ ਹੈ ਅੱਛਾ ਤੇ ਮੈਂ ਬਤਨ ਤੇ ਪ੍ਰੈਸ਼ਰ ਬਣਾਇਆ ਪੂਰਾ ਮਨ ਲੱਗੀ ਠੱਗੀ ਦਾ ਜੀ ਮੇਰੇ ਕੋਲ ਮੇਰਾ ਭਰਾ ਨੇ ਵੀ ਮੈਨੂੰ ਪੁੱਛਿਆ ਮੈਂ ਉਹਦੇ ਤੋਂ ਵੀ ਚੋਰੀ ਕੀਤੀ ਬੈਂਕ ਵਾਲੇ ਮੈਨੇਜਰ ਸਾਹਿਬ ਜਿਹੜੇ ਕੈਪੀਟਲ ਵਾਲੇ ਤੇ ICICI ਵਾਲੇ ਇਨਾਂ ਕੋਲ ਵੀ ਗਿਆ ਨੇ ਮੇਰੀ ਮੇਰੀ ਬਹੁਤ ਜਿਆਦਾ ਹੈਲਪ ਕੀਤੀ ਮੈਨੂੰ ਕਿਹਦੇ ਅੰਕਲ ਜੀ ਤੂੰ ਆਫਸੈਟ ਜਿਆਦਾ ਲੱਗਣਾ ਗੱਲ ਕੀ ਹੈ ਮੈਂ ਉਹਨਾਂ ਨੂੰ ਉਹਨਾਂ ਤੋਂ ਪੜਦਾ ਹੀ ਰੱਖਿਆ ਹੈ ਭਾਈ ਅਕਾਊਂਟ ਜਿਹੜਾ ਸੀ ਤੁਹਾਡਾ ਕੈਪੀਟਲ ਬੈਂਕ ਦੇ ਵਿੱਚ ਸੀ ਇੱਕ ਪਹਿਲਾ ਕੈਪੀਟਲ ਚ ਪਾਇਆ ਨੇ 6 ਲੱਖ ਰੁਪਈਆ ਪਹਿਲਾ 6 ਲੱਖ ਰੁਪਈਆ ਦੇ ਅਕਾਊਂਟ ਚ ਪਾਇਆ ਤੇ 6 ਲੱਖ ਰੁਪਈਆ 6 ਲੱਖ 25 ਹਜ਼ਾਰ ਉੱਥੋਂ ਪਾਇਆ ਤੇ 5 ਲੱਖ 5 ਹਜ਼ਾਰ ਆਈਸੀਸੀ ਚ ਪਾਇਆ ਹੈ ਆਈਸੀਸੀ ਬੈਂਕ ਚੋਂ ਵੀ ਚੁਪਾਇਆ ਇੱਕ ਚੁਆਇਆ ਪਾਇਆ 6.5 ਲੱਖ ਰੁਪਈਆ ਕੈਪੀਟਲ ਬੈਂਕ ਚ ਪਾਇਆ ਤੇ ਬਾਕੀ ਆਈਸੀਆ ਬੈਂਕ ਚੋਂ ਮੰਦਰੀ 11.5 ਲੱਖ 25 ਹਜ਼ਾਰ ਰੁਪਇਆ ਟੋਟਲ amount ਬੰਦੀ 11.5 ਲੱਖ 25 ਹਜ਼ਾਰ ਦੀ ਠੱਗੀ ਵਜੀ ਤੁਹਾਡੇ ਨਾਲ ਹਾਂਜੀ ਤੇ ਤੁਸੀਂ ਆਪਣੇ ਬੇਟੇ ਨੂੰ ਨਹੀਂ ਫੋਨ ਕੀਤਾ ਬੇਟਾ ਕਿੱਦਾਂ ਮਤਲਬ ਕਿ ਠੀਕ ਹੋ ਜਾਂ ਕਿ ਉਹ ਮੈਨੂੰ ਕਹਿੰਦੇ ਤੋਹੀ ਬੇਟੇ ਦਾ ਫੋਨ ਫੋਨ ਵੀ ਪੁਲਿਸ ਦੇ ਅੰਦਰ ਉਹਦਾ ਜੋ ਡਾਕੂਮੈਂਟ ਸਾਰੇ ਮੈਂ ਮੇਰੇ ਵਸ ਦੀ ਗੱਲ ਨਹੀਂ ਉੱਤਾ ਮੈਂ ਕਾਬੂ ਤੇ ਨਹੀਂ ਆਣ ਆਲਾ ਪਰ ਮੇਰੇ ਵਸ ਦੀ ਗੱਲ ਨਹੀਂ ਮੈਂ ਸਾਰੀ ਦਿਹਾੜੀ ਇਦਾਂ ਛਦਾਈਆਂ ਵਾਂਗੂ ਚੈੱਕ ਫੜਾ ਤੇ ਪਾ ਦਿਆ ਕਰਾ ਇੱਕ ਪਲੈਨ ਕੀਤਾ ਉਦੋਂ ਦੂਜਾ ਪਲੈਨ ਚਲਾ ਦਿੰਦੇ ਤੇ ਨਿਕਲੇ ਪਾਕਿਸਤਾਨੀ ਤੇ ਮੇਰ ਤਾਂ ਬਹੁਤ ਜਿਆਦਾ ਠੱਗੀ ਅੱਗੇ ਤੋਂ ਸੱਜਣ ਮਿੱਤਰ ਜਿੰਨੇ ਵੀ ਇਹਦੇ ਕੁੱਤਿਆਂ ਦੇ ਨੰਬਰ ਕੋ ਕੋ ਫੋਨ ਕਰੇ ਉਹਨਾਂ ਨੂੰ ਗੰਦੀਆਂ ਗਾਲਾਂ ਕੁੜੀਆਂ ਦੀਆਂ ਕੱਢੋ ਜਿਹੜੇ ਬੇਸ਼ਰਮ ਲੋਕ ਜਿਹੜੇ ਗਰੀਬਾਂ ਦਾ ਖੂਨ ਪੀਂਦੇ ਨੇ ਮੈਂ ਲੋਕਾਂ ਦੇ ਹਿੱਸੇ ਠੇਕੇ ਤੇ ਪਹਿਲੀ ਵਨ ਤੇ ਬਹੁਤ ਮੇਰੀ ਸਖਤ ਮਿਹਨਤ ਪਰ ਮੇਰ ਦਾ ਬਹੁਤ ਜਿਆਦਾ ਠੱਗੀ ਹੋ ਗਈ ਸਹੀ ਗੱਲ ਸਹੀ ਗੱਲ ਬਸ ਮੈਂ ਹੁਣ ਇਹਨਾਂ ਕੁਝ ਕਹਨਾ ਮੇਰੀ ਮੈਂ ਪੁਲਿਸ ਕੋਲ ਸਾਈਬਰ ਸਾਈਬਰ ਕ੍ਰਾਈਮ ਸਾਈਬਰ ਕ੍ਰਾਈਮ ਸਾਈਬਰ ਕ੍ਰਾਈਮ ਕੀਤੀ ਉਹਨਾਂ ਨੇ ਮੇਰੀ ਬਹੁਤ ਮਤ ਬਹੁਤ ਜਿਆਦਾ ਮਤ ਕੀਤੀ ਉਹ ਕਹਿੰਦੇ ਘਬਰਾਣਾ ਨਹੀਂ ਤੇਰੇ ਕੁਛ ਨਾ ਕੋਈ ਤੇ ਪਹਿਲੇ ਤੇਰੇ ਵਾਪਸ ਜ਼ਰੂਰ ਕਰਾਵਾਂ ਮੈਂ ਜਿਸ ਨੰਬਰ ਤੋਂ ਤੁਹਾਨੂੰ ਫੋਨ ਆਇਆ ਸੀ ਉਸ ਨੰਬਰ ਦੇ ਬਾਅਦ ਵਿੱਚ ਜਦ ਤੁਸੀਂ ਕਾਲ ਕਰਨ ਦੀ ਕੀਤੀ ਕਿ ਹਾਂ ਮੈਂ ਕਿੱਥੋਂ ਬੋਲਦਾ ਬੰਦਾ ਜੀ ਕੀ ਮੈਂ ਤੁਸੀਂ ਪੁੱਛਿਆ ਵੀ ਨਹੀਂਗਾ ਦੱਸਿਆ ਨਹੀਂ ਕਹਿੰਦਾ ਮੈਂ ਰਾਇਲ ਕੀ ਵਕੀਲ ਕੈਨੇਡੀਅਨ ਵਕੀਲ ਆ ਅੱਛਾ ਤੇ ਮੈਂ ਕਿਹਾ ਖਰੇ ਮੇਰੀ ਮਤ ਕਰਦਾ ਵੇ ਕਿ ਬੱਚੇ ਦੀ ਤੇ ਮੈਂ ਸਹਿਮ ਗਿਆ ਤੇ ਮਤਲਬ ਆਪਣੀ ਤੋ ਕਿਦੇ ਥੱਲੇ ਆ ਗਿਆ 11 ਲੱਖ ਤੇ 25 ਹਜ਼ਾਰ ਦੀ ਤੁਹਾਡੇ ਨਾਲ ਇਹ ਜਿਹੜੀ ਹਨਾ ਠੱਗੀ ਵਜੀ ਪਹਿਲਾਂ ਤੁਹਾਡੀ ਵਾਈਫ ਨੂੰ ਫੋਨ ਆਇਆ ਫਿਰ ਵਾਈਫ ਨੇ ਤੁਹਾਨੂੰ ਟੈਨਸ਼ਨ ਦੇ ਵਿੱਚ ਤੁਹਾਨੂੰ ਫੋਨ ਕੀਤਾ ਕਿ ਬੇਟਾ ਸਾਡਾ ਠੀਕ ਨਹੀਂ ਫਿਰ ਤੁਹਾਡੇ ਦਿਮਾਗ ਦੇ ਵੀ ਜਿਆਦਾ ਹੀ ਟੈਨਸ਼ਨ ਪੈ ਗਈ ਉਹ ਬੰਦੇ ਨੇ ਫਿਰ ਤੁਹਾਡੇ ਤੋਂ ਹੋਰ ਪ੍ਰੈਸ਼ਰ ਪਾਇਆ ਕਿ ਬੰਦੇ ਇਸ ਮੇਰੀ ਲਾਈਨ ਦੇ ਵਿੱਚ ਆਉਣ ਕਿ ਹਾਂ ਵੀ ਮੈਨੂੰ ਜਿੰਨੇ ਪੈਸੇ ਮੈਂ ਮੰਗੇ ਮੋਂਨੇ ਫੜਾ ਦੇਣੇ ਹਨ ਮੈਂ ਡਰਦੇ ਨੇ ਦੇ ਕੇ ਵੀ ਚੱਲ ਮੇਰਾ ਬੇਟਾ ਬਾਹਰ ਆ ਜਾਏ ਬਾਹਰ ਆ ਜਾਏ ਮੈਂ ਕੀ ਕਰਦੇ ਨੇ ਪੈਸੇ ਮੈਂ ਬੇਟੇ ਦੇ ਡਰ ਕਰਕੇ ਪੈਸੇ ਦੇ ਦੇ ਮੈਂ ਉਹ ਤਾਂ ਤੁਹਾਡਾ ਫਰਜ ਨਹੀਂ ਸੀ ਬੰਦਾ ਕਿ ਪਹਿਲਾਂ ਤੁਸੀਂ ਬੇਟੇ ਨੂੰ ਉਹ ਬੰਦੇ ਨੇ ਤੁਹਾਡੇ ਤੇ ਜਿਆਦਾ ਪ੍ਰੈਸ਼ਰ ਪਾਤਾ ਮਤਲਬ ਮੈਨੂੰ ਸਮਝ ਹੀ ਲੱਗੀ ਜੇ ਮੇਰਾ ਦਿਮਾਗ ਸੁੰਨ ਹੋ ਗਿਆ ਮੈਨੂੰ ਨਹੀਂ ਸਮਝ ਲੱਗੀ ਮੈਂ ਛੇਤੀ ਕਿਤੇ ਕਾਬੂ ਨਹੀਂ ਆਣ ਵਾਲਾ ਸੀ ਪਰ ਪਤਾ ਨਹੀਂ ਉਹ ਖਰੇ ਮੁਸਲਮਾਨ ਜਾਤ ਸੀਗੀ ਪਾਕਿਸਤਾਨੀ ਇਹਨਾਂ ਨੇ ਕੀ ਕੀਤਾ ਮੈਂ ਬੋਲੀ ਉਹਦੀ ਪੰਜਾਬੀ ਸੀ ਜਿੱਦਾਂ ਤੁਹਾਨੂੰ ਲੱਗਾ ਕਿ ਇਟਰ ਦਾ ਮਦਰੀ ਆਪਣੇ ਪੰਜਾਬ ਦਾ ਚੜਦੇ ਪੰਜਾਬ ਦਾ ਹੀ ਹੈ ਨਹੀਂ ਨਹੀਂ ਪੰਜਾਬੀ ਬੋਲੀ 'ਚ ਥੋੜਾ ਫਰਕ ਲੱਗਦਾ ਹੈ ਪੰਜਾਬੀ ਵਾਂਗੂ ਬੋਲੀ ਬੋਲਦੇ ਤਾਂ ਉਹ ਕਹਿੰਦਾ ਮੈਂ ਪੰਜਾਬੀ ਹੋਣ ਦੇ ਨਾਤੇ ਮੈਂ ਇਹਦੀ ਹੈਲਪ ਕਰ ਰਿਹਾ ਤੇ ਮੇਰ ਦਾ ਹੋਇਆ ਚਾਂਸ ਪਹਿਲਾਂ ਤਾਂ ਮਿਸ ਕਰਕੇ ਧੋਖੇ ਦੇ ਥੱਲੇ ਆਣ ਕੇ ਤੇ ਇਨੀ ਰਕਮ ਦੇ ਥੱਲੇ ਆ ਗਏ ਠੀਕ ਠੀਕ ਚਲੋ ਹੁਣ ਅੱਜ ਤੇ ਤੁਹਾਡੇ ਨਾਲੇ ਚਾਂਸ ਹੋਇਆ ਰੱਬ ਨਾ ਕਰੇ ਹੋਰ ਵੀ ਕਿਸੇ ਨਾਲ ਗਾਂ ਚਾਂਸ ਹੋ ਜੇ ਹਾਂ ਪਰ ਮਾਦਮਾ ਪੈਸੇ ਤਾਂ ਤੁਹਾਡੇ ਜਿਹੜੇ ਗੇਣ ਉਹ ਮੁੜਨੇ ਨਹੀਂ ਹਨ ਮੁੜਨੇ ਨਹੀਂ ਜੀ ਚਲੋ ਹੁਣ ਕੋੜਾ ਕੋਟ ਤੇ ਕਰਨਾ ਪੈਣਾ ਜਿੱਦਾਂ ਗਾ ਹਨ ਹਾਲਾਤ ਨੇ ਤੇ ਬਾਕੀ ਲੋਕਾਂ ਨੂੰ ਸਜੇਦ ਕਰਨਾ ਚਾਹੋਗੇ ਆਪਾਂ ਹਾਂ ਜੀ ਲੋਕਾਂ ਨੂੰ ਇਹੇ ਭਾ ਮੇਰੇ ਮੈਂ ਤਾਂ ਉੱਜੜ ਗਿਆ ਤੇ ਲੁੱਟਿਆ ਗਿਆ ਪਰ ਤੁਸੀਂ ਇਸ ਚ ਸਤੂ ਬਚੋ ਕੋਈ ਕੋਈ ਵੀ ਕਿਵੇਂ ਮੁੰਡਾ ਐਕਸੀਡੈਂਟ ਹੋ ਗਿਆ ਜੇ ਇੰਨਾ ਮੈਂ ਕਹਿ ਨਹੀਂ ਸਕਦਾ ਆਪਣੀ ਜਬਾਨ ਤੋਂ ਜੇ ਕਹਿਣ ਕਿ ਮੁੰਡਾ ਮਰ ਵੀ ਗਿਆ ਤੇ ਤਾਂ ਵੀ ਕੁੱਤੇ ਹੱਦ ਯਕੀਨ ਨਾ ਕਰੋ ਇਹਨਾਂ ਕੁੱਤੇ ਜਿੱਥੇ ਹੀ ਭੱਟੇ ਨੇ ਇਹਨਾਂ ਨੂੰ ਰੱਬ ਚੰਗਾ ਵੇਦ ਚੁੱਕ ਲੈ ਇਹ ਕੰਮ ਤੋਂ ਇਹਨਾਂ ਦੀ ਮੌਤ ਵਗੈਰ ਦੇ ਇਹਨਾਂ ਨੂੰ 사ਜਾ ਮੌਤ ਹੋਣੀ ਚਾਹੀਦੀ ਸਰਦਾਰ ਜਗਿੰਦਰ ਸਿੰਘ ਜੀ ਕਿਹੜੇ ਮੁਲਕ ਸੀ ਤੁਹਾਡਾ ਬੇਟਾ ਸੁਖਣਾ ਇਹ ਕੈਨੇਡਾ ਕੈਲਗਰੀ ਸ਼ਹਿਰ ਚ ਰਹਿੰਦਾ ਹੈ ਕੈਨੇਡਾ ਕੈਲਗਰੀ ਸ਼ਹਿਰ ਦੇ ਵਿੱਚ ਹਾਂ ਠੀਕ ਹੈ ਤੇ ਵੇਖੋ ਜੀ ਬੀਤੇ ਦਿਨੀ ਹੀ ਇਹ ਸਰਦਾਰ ਜਗਿੰਦਰ ਸਿੰਘ ਜੀ ਹਨ ਪਿੰਡ ਦੇ ਨੰਡਾਲਾ ਫਾਰਮਸੀ ਹਨ ਜਿਨ੍ਹਾਂ ਦੇ ਨਾਲ 11 ਲੱਖ ਤੇ 25 ਹਜ਼ਾਰ ਦੀ ਜਿਹੜੀ ਠੱਗੀ ਵੱਜੀ ਹੈ ਤੇ ਬਹੁਤ ਚਲੋ ਬਹੁਤ ਮਾੜਾ ਹੋਇਆ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਮਿਹਨਤ ਕੰਮ ਇਹ ਖੇਤੀਬਾੜੀ ਦਾ ਕਰਦੇ ਆ ਤੇ ਚਲੋ ਸੁਖਣਾ ਨੇ ਚੱਕ ਚੁੱਕੇ ਪੈਸੇ ਆਪਣੇ ਬੱਚੇ ਜਿਹੜੇ ਬਾਹਰ ਭੇਜੇ ਸੀ ਤੇ ਬੱਚਿਆਂ ਦਾ ਵੀ ਸੁਪਨਾ ਹੁੰਦਾ ਕਿ ਅਸੀਂ ਵਧੀਆ ਥਾਂ ਤੇ ਜਾਈਏ ਤੇ ਆਪਣਾ ਸਟੈਂਡ ਲਈਏ ਹਨਾ ਤੇ ਫੇਰ ਵੀ ਆ ਸਰਦਾਰ ਜਗਿੰਦਰ ਸਿੰਘ ਜੀ ਅਵਲੋ ਟਰੈਕਟਰ ਤੇ ਬੈਠੇ ਆ ਤੇ ਆਪਣੇ ਵਾਈ ਵਟੇ ਦਾ ਕੰਮ ਕਰਦੇ ਆ ਤੇ ਚਲੋ ਬਹੁਤ ਮਾੜਾ ਹੋਇਆ ਜਗਿੰਦਰ ਸਿੰਘ ਜੀ ਕੱਲ ਹੀ ਅਸੀਂ ਸਾਨੂੰ ਪਤਾ ਲੱਗਾ ਤੇ ਚਲੋ ਬਹੁਤ ਬਹੁਤ ਧੰਨਵਾਦ ਜੀ ਥੈਂ